ਮਾਰਕੀਟ ਵੈਲਿਊਏਸ਼ਨ ਦੇ ਲੇਖਕ ਤੋਂ ਦੇਸ਼ ਦੀ ਦਸ ਸਭ ਤੋਂ ਵੱਡੀਆਂ ਕੰਪਨੀਆਂ ਵਿੱਚ ਪੰਜ ਦੀ ਮਾਰਕੀਟ ਵੈਲਿਊ ਇਸ ਹਫ਼ਤੇ ਦੇ ਵਪਾਰ ਵਿੱਚ ਤਿਰਾਨਵੇਂ ਹਜ਼ਾਰ ਤਿੰਨ ਸੌ ਕਰੋੜ ਰੁਪਏ ਦੀ ਕੀਮਤ ਦੇ ਵਿੱਚ ਹੈ। ਇਸ ਦੌਰਾਨ ਇਨਫੋਸਿਸ ਟੌਪ ਲੂਜ਼ਰ ਰਹੀ ਹੈ ਔਰ ਕੰਪਨੀ ਦਾ ਮਾਰਕੀਟ ਕੈਪ ਜਿਹੜਾ ਵਾ ਉਹ ਚੁਰੰਜਾ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਏ ਕਮ ਘੱਟ ਤੇ ਹੋ ਕੇ ਛੇ ਪੁਆਇੰਟ ਛਪੰਜਾ ਲੱਖ ਕਰੋੜ ਰੁਪਏ ਆ ਗਿਆ। ਆਖਰੀ ਹਫ਼ਤੇ ਇਸ ਦਾ ਵੈਲਿਊ ਸੱਤ ਲੱਖ ਕਰੋੜ ਰੁਪਈਆ ਸੀ। ਇਨਫੋਸਿਸ ਦੇ ਡਾਟਾ ਕੰਸਲਟੈਂਸੀ ਸਰਵਿਸਿਜ਼ ਦਾ ਪੈਂਤੀ ਹਜ਼ਾਰ ਅੱਠ ਸੌ ਇੱਕ ਕਰੋੜ, ਹਿੰਦੁਸਤਾਨ ਯੂਨੀਲੀਵਰ ਦਾ ਛੇ ਲੱਖ ਰਿਪੀਟ ਛੇ ਲੱਖ ਪੰਜ ਸੌ ਸਤੱਤਰ ਕਰੋੜ ਤੇ S B I ਦਾ ਛੇ ਲੱਖ ਚਾਰ ਸੌ ਬਾਹਠ ਕਰੋੜ ਅਤੇ ਕਰੋੜਾਂ ਦਾ ਕਾਰੋਬਾਰ ਜਿਹੜਾ ਵਾ ਉਹ ਕੀਤਾ ਗਿਆ। ਚੋਟੀ ਦੀਆਂ ਦਸ ਕੰਪਨੀਆਂ ਵਿੱਚੋਂ ਪੰਜ ਪੰਜ ਦੇ ਮੁੱਲ ਵਿੱਚ ਤਿਰਾਨਵੇਂ ਹਜ਼ਾਰ ਪੰਜ ਸੌ ਕਰੋੜ ਦੀ ਗਿਰਾਵਟ ਆਈ ਹੈ। ਇਨਫੋਸਿਸ ਸਭ ਤੋਂ ਵੱਧ ਨੁਕਸਾਨ ਕਰਨ ਵਾਲਾ ਹੈ। ਬਾਜ਼ਾਰ ਮੁੱਲ ਦੇ ਵਿੱਚ ਚੁਰੰਜਾ ਹਜ਼ਾਰ ਦੋ ਸੌ ਸਤਾਈ ਕਰੋੜ ਦੀ ਗਿਰਾਵਟ ਆਈ ਹੈ ਔਰ ਆਈ ਸੀ ਆਈ ਸੀ ਬੈਂਕ ਦੇ ਵਿੱਚ ਪੱਚੀ ਹਜ਼ਾਰ ਚਾਰ ਸੌ ਕਰੋੜ ਦਾ ਫਾਇਦਾ ਹੋਇਆ। ਆਈ ਸੀ ਆਈ ਸੀ ਬੈਂਕ ਦੀ ਕੀਮਤ ਪੱਚੀ ਹਜ਼ਾਰ ਚਾਰ ਸੌ ਕਰੋੜ ਵਧੀ ਹੈ। ਹਫ਼ਤੇ ਭਰ ਕੇ ਵਪਾਰ ਵਿੱਚ ਆਈ ਸੀ ਆਈ ਬੈਂਕ ਤੇ ਸ਼ੇਅਰਾਂ ਦੀ ਸਭ ਤੋਂ ਵੱਧ ਫਾਇਦੇਮੰਦ ਹੋਈ ਹੈ, ਕਰੋੜਾਂ ਦੇ ਹਿਸਾਬ ਦੇ ਨਾਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਹੁਣ H D F C bank ਦੀ ਵੈਲਿਊ ਜਿਹੜੀ ਆ ਉਹ ਵੀ ਕਰੋੜਾਂ ਦੇ ਨਾਲ ਵੱਧ ਚੁੱਕੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਸੈਂਸੈਕਸ ਦੋ ਸੌ ਅੰਕ ਦੇ ਗਿਰਾਵਟ ਦੇ ਉੱਤੇ ਪੱਧਰ ਤੇ ਬੰਦ ਹੋ ਗਿਆ ਹੈ ਔਰ ਇਸ ਦੇ ਨਾਲ ਹੀ ਹੁਣ ਨਿਫਟੀ ਦੇ ਵਿੱਚ ਇਕਹੱਤਰ ਅੰਕ ਦੀ ਕਹਾਣੀ ਤੇ ਨਾਲ ਹੀ ਬਾਈ ਹਜ਼ਾਰ ਤਿੰਨ ਸੌ ਸੰਤਾਲੀ ਦੇ ਪੱਧਰ ਤੇ ਬੰਦ ਹੋਇਆ। ਸੈਂਸੈਕਸ ਦੇ ਤੀਹ ਸ਼ੇਅਰਾਂ ਵਿੱਚੋਂ ਅੱਠ ਵਿੱਚ ਤੇਜ਼ੀ ਅਤੇ ਬਾਈ ਵਿੱਚ ਘਟ ਰਹੀ ਹੈ। ਸਟਾਕ ਮਾਰਕੀਟ ਵਿੱਚ ਆਈ ਸੀ ਆਈ ਸੀ ਬੈਂਕ ਅਤੇ ਪਾਵਰ ਗ੍ਰਿਡ ਦੇ ਸ਼ੇਅਰਾਂ ਵਿੱਚ ਤੇਜ਼ੀ ਹੁਣ ਤੇ ਟਾਟਾ ਮੋਟਰਸ ਵਿੱਚ ਦੋ ਪੁਆਇੰਟ ਜ਼ੀਰੋ ਪ੍ਰਤੀਸ਼ਤ, ਇੰਡਸਇੰਡ ਬੈਂਕ ਵਿੱਚ ਇੱਕ ਪੁਆਇੰਟ ਅਠੱਤਰ ਪ੍ਰਤੀਸ਼ਤ ਅਤੇ ਜ਼ੋਮੈਟੋ ਵਿੱਚ ਇੱਕ ਪੁਆਇੰਟ ਚੁਹੱਤਰ ਦੀ ਕੀਮਤ ਹੋਈ ਹੈ। ਨਿਫਟੀ ਦੇ ਪੰਜਾਹ ਸ਼ੇਅਰਾਂ ਵਿੱਚ ਬਾਰਾਂ ਵਿੱਚ ਤੇਜ਼ੀ, ਜਦ ਕਿ ਹੁਣ ਅਠੱਤੀ ਘਟ ਰਹੀ ਹੈ ਤੇ ਐਨਸੀ ਦੀ ਰਿਐਲਿਟੀ ਦੇ ਵਿੱਚ ਇੱਕ ਪੁਆਇੰਟ ਤਿਰਾਸੀ ਪ੍ਰਤੀਸ਼ਤ, ਮੀਡੀਆ ਦੇ ਵਿੱਚ ਇੱਕ ਪੁਆਇੰਟ ਪੰਜਾਹ ਪ੍ਰਤੀਸ਼ਤ ਅਤੇ ਆਟੋ ਸੈਕਟਰ ਵਿੱਚ ਇੱਕ ਪੁਆਇੰਟ ਦਸ ਪ੍ਰਤੀਸ਼ਤ ਦੀ ਘਟ ਰਹੀ ਹੈ। ਮਾਰਕੀਟ ਕੈਪ ਵਿੱਚ ਕੰਪਨੀ ਦੇ ਟੋਟਲ ਅਕਾਊਂਟ ਉਹ ਸਾਰੇ ਸ਼ੇਅਰ ਨੇ ਜੋ ਫਿਲਹਾਲ ਸ਼ੇਅਰ ਹੋਲਡਰਸ ਦੇ ਕੋਲ ਨੇ। ਇਸ ਦੇ ਨਾਲ ਕੁਲੈਕਸ਼ਨ ਕੰਪਨੀ ਦੁਆਰਾ ਸ਼ੇਅਰ ਜਾਰੀ ਕੀਤੇ ਗਏ ਟੋਟਲ ਨੰਬਰ ਨੂੰ ਪ੍ਰਾਈਸ ਦੇ ਗੁਣਾ ਵਧਾ ਦਿੱਤਾ ਹੈ ਤੇ ਮਾਰਕੀਟ ਕੈਪ ਉਦਯੋਗਤਾ ਕੰਪਨੀਆਂ ਦੇ ਸ਼ੇਅਰਾਂ ਨੂੰ ਕੈਟਾਗਰਾਈਜ਼ ਕਰਨ ਲਈ ਕਿਹਾ ਗਿਆ। ਨਿਵੇਸ਼ਕਾਂ ਨੂੰ ਆਪਣੇ ਰਿਸਕ ਪ੍ਰੋਫਾਈਲ ਦੇ ਅਨੁਸਾਰ ਚੁਣਨ ਵਿੱਚ ਮਦਦ ਮਿਲਦੀ ਹੈ, ਜਿਵੇਂ ਲਾਰਜ ਕੰਪਨੀਆਂ ਜਿਹੜੇ ਨੇ, ਮਿਡ ਕੈਪ ਨੇ ਤੇ ਸਮਾਲ ਕੈਪ ਕੰਪਨੀਆਂ ਨੇ। ਮਾਰਕੀਟ ਕੈਪ ਦੇ ਵਿੱਚ ਜਿੱਥੇ ਹੁਣ ਕਿਸੇ ਕੰਪਨੀ ਦੇ ਸ਼ੇਅਰ ਵਿੱਚ ਮੁਨਾਫੇ ਦੀ ਨਿਸ਼ਾਨਦੇਹੀ ਨਹੀਂ ਹੁੰਦੀ ਹੈ ਤੇ ਉਹਨਾਂ ਨੂੰ ਇੱਕ ਫੈਕਟਰ ਮਾਰਕੀਟ ਕੈਪ ਵਿੱਚ ਹੁੰਦਾ ਹੈ। ਨਿਵੇਸ਼ਕ ਮਾਰਕੀਟ ਕੈਪ ਨੂੰ ਦੇਖ ਕੇ ਪਤਾ ਲੱਗ ਸਕਦਾ ਹੈ ਕਿ ਕੰਪਨੀ ਬਹੁਤ ਵੱਡੀ ਹੈ। ਕੰਪਨੀ ਦਾ ਮਾਰਕੀਟ ਕੈਪ ਜਿਤਨਾ ਜਿੰਨਾ ਜ਼ਿਆਦਾ ਵੱਡਾ ਹੋ, ਉਨੀ ਹੀ ਉਸ ਕੰਪਨੀ ਨੂੰ ਵੱਡੀ ਮੰਨਿਆ ਜਾਂਦਾ ਹੈ। ਡਿਮਾਂਡ ਅਤੇ ਸਪਲਾਈ ਦੇ ਅਨੁਸਾਰ ਪਾਵਰ ਦੀ ਕੀਮਤ ਵੱਧਦੀ ਹੈ ਅਤੇ ਘਟਦੀ ਹੈ। ਇਸ ਲਈ ਮਾਰਕੀਟ ਕੈਪ ਉਸ ਕੰਪਨੀ ਦੇ ਤੇ ਪਬਲਿਕ ਪਰਸੀਵਿਊਡ ਵੈਲਿਊ ਹੈ। ਮਾਰਕੀਟ ਕੈਪ ਕਿਵੇਂ ਘਟਦਾ ਵੱਧਦਾ ਹੈ? ਮਾਰਕੀਟ ਕੈਪ ਦੇ ਫਾਰਮੂਲੇ ਨੂੰ ਸਾਫ਼ ਕਰ ਦਿੱਤਾ ਗਿਆ ਤੇ ਕੰਪਨੀ ਦੁਆਰਾ ਸ਼ੇਅਰ ਜਾਣੀ ਜਾਰੀ ਕਰ ਦਿੱਤੇ ਗਏ ਨੇ ਔਰ ਕੁੱਲ ਗਿਣਤੀ ਦੀ ਕੀਮਤਾਂ ਦੇ ਗੁਣਾ ਦੁਆਰਾ ਇਸ ਦਾ ਨਤੀਜਾ ਕੱਢਿਆ ਜਾ ਰਿਹਾ। ਜੇਕਰ ਸ਼ੇਅਰ ਕਰੋ ਤਾਂ ਮਾਰਕੀਟ ਕੈਪ ਵੀ ਵਧੇਗਾ ਤੇ ਸ਼ੇਅਰ ਕਰੋ ਤਾਂ ਮਾਰਕੀਟ ਕੈਪ ਘਟ ਜਾਵੇਗਾ। ਇਸ ਦੇ ਨਾਲ ਹੀ ਹੁਣ ਜਿੱਥੇ ਟੌਪ ਦੀਆਂ ਦਸ ਕੰਪਨੀਆਂ ਦੇ ਵਿੱਚੋਂ ਪੰਜ ਕੰਪਨੀਆਂ ਦੀ ਜਿਹੜੀ ਮਾਰਕੀਟ ਆ ਉਹ ਘਟ ਚੁੱਕੀ ਹੈ, ਜਿਸ ਤੋਂ ਬਾਅਦ ਵੱਡਾ ਨੁਕਸਾਨ ਜਿਹੜਾ ਇਹਨਾਂ ਕੰਪਨੀਆਂ ਨੂੰ ਹੁੰਦਾ ਹੋਇਆ ਦਿਖਾਈ ਦਿੱਤਾ ਗਿਆ।